ਕਬੀਰ ਗਰਬ ਨਾ ਕੀਜੀਐ, ਚਾਮ ਪਲੇਟੇ ਹਾਡ, ਹੈਵਰ ਊਪਰਿ ਛਤ੍ ਤਰ,ਤੇ ਫੁਨਿ ਧਰਨੀ ਗਾਡ। ਕਬੀਰ ਸਾਹਿਬ ਜੀ ਕਹਿੰਦੇ, ਪਿਆਰਿਆ, ਆਪਣੀ ਇਸ ਜਵਾਨੀ ਦਾ, ਸੁੰਦਰਤਾ ਦਾ ਮਾਣ ਨਹੀਂ ਕਰਨਾ ਚਾਹੀਦਾ। ਆਖਰ ਹੈ ਤਾਂ ਇਹ ਹੱਡੀਆਂ ਦੀ ਮੁੱਠ ਜੋ ਚੰਮ ਦੇ ਨਾਲ ਲਪੇਟੀਆਂ ਹੋਈਆਂ ਨੇ, ਤੇ ਇਸ ਚੰਮ ਦੇ ਉੱਤੇ ਫੇਰ ਸੋਹਣੇ ਬਸਤਰ ਪਾ ਲਏ। ਆਪਣੀ ਆਪਣੀ ਕਮਾਈ ਦੇ ਮੁਤਾਬਕ ਕਿਸੇ ਨੇ 300-400 ਦਾ, 500 ਦਾ ਸੂਟ ਬਣਾ ਲਿਆ ਤੇ ਕਿਸੇ ਨੇ ਸੋਨੇ ਦੇ ਸੂਟ ਪਾ ਪਾ ਕੇ ਆਪਣਾ ਹੰਕਾਰ ਦਿਖਾ ਲਿਆ ਭਈ ਦੇਖੋ ਜੀ, ਅਸੀਂ ਤਾਂ ਕਰੋੜਾਂ ਦੇ ਸੂਟ ਪਾ ਲਏ। ਪਰ ਕਬੀਰ ਸਾਹਿਬ ਜੀ ਕਹਿੰਦੇ, ਪਿਆਰਿਆ, ਇਹਦਾ ਹੰਕਾਰ ਕਾਹਦਾ? ਇਸ ਸਰੀਰ ਦਾ ਹੰਕਾਰ ਕਰਦੇ ਉਹ ਬੰਦੇ ਵੀ ਅੰਤ ਨੂੰ ਮਿੱਟੀ ਵਿੱਚ ਜਾ ਰਲੇ, ਜੋ ਵਧੀਆ ਘੋੜਿਆਂ ਤੇ ਸਵਾਰ ਹੁੰਦੇ ਸੀ, ਜੋ ਛਤਰਾਂ ਦੇ ਥੱਲੇ ਚੱਲਦੇ ਸੀ, ਜਿਨ੍ਹਾਂ ਦੇ ਕੋਲੇ ਬਹੁਤ ਕੁਝ ਸੀ। ਪਰ ਇੱਕ ਦਿਨ ਆਇਆ ਜਿੱਦਣ ਇਸ ਸਰੀਰ ਦੇ ਵਿੱਚੋਂ ਸਵਾਸ ਨਿਕਲ ਗਏ ਤੇ ਉਹ ਲੋਕ ਜ਼ੀਰੋ ਹੋ ਗਏ, ਮਿੱਟੀ ਦੇ ਵਿੱਚ ਦਫਨ ਹੋ ਗਏ। ਕਿ ਕਾਹਦੇ ਵਾਸਤੇ ਇੰਨਾ ਹੰਕਾਰ ਚੁੱਕੀ ਫਿਰਦਾ ਕਿ ਮੈਂ ਤਕੜਾ, ਮੇਰੇ ਕੋਲੇ ਪਾਵਰ ਹੈ, ਮੈਂ ਕਿਸੇ ਨੂੰ ਜਿਉਣ ਨਹੀਂ ਦੇਵਾਂਗਾ। ਸਾਹਿਬ ਕਹਿੰਦੇ, ਪਿਆਰਿਆ, ਆਪ ਵੀ ਜੀਓ ਤੇ ਦੂਜਿਆਂ ਨੂੰ ਵੀ ਜਿਉਣ ਦੇ। ਜੇ ਜ਼ਿੰਦਗੀ ਮਿਲੀ ਹੈ ਤੇ ਆਪਣਾ ਤੇ ਦੂਜਿਆਂ ਦਾ ਭਲਾ ਕਰ, ਐਵੇਂ ਹੰਕਾਰ ਕਰ ਕਰਕੇ ਆਪਣੀ ਜ਼ਿੰਦਗੀ ਬਰਬਾਦ ਨਾ ਕਰ। ਇੱਥੇ ਤਾਂ ਵੱਡੇ ਤੋਂ ਵੱਡੇ ਵੀ ਆਏ, ਚਲੇ ਗਏ, ਅੱਜ ਉਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ। ਸੋ ਗੁਰੂ ਕਿਰਪਾ ਕਰਨ।